ਪਿਆਰਿਓ, ਗਾਵੋ ਸੱਚੀ ਬਾਣੀ। ਮਹਾਰਾਜ ਕਹਿੰਦੇ ਨੇ ਸੱਚੀ ਬਾਣੀ ਦੇ ਨਾਲ, ਸ਼ਬਦ ਦੇ ਸਿਧਾਂਤ ਦੇ ਨਾਲ ਜੁੜਨਾ ਹੈ। ਸ਼ਬਦ ਦੇ ਸਿਧਾਂਤ ਦੇ ਨਾਲ ਸਿੱਧੇ ਡਾਇਰੈਕਟ ਜੁੜ ਸਕਦੇ ਹੋ, ਇਹਦੇ ਵਿੱਚ ਬਹੁਤੀ ਵਿਚੋਲਿਆਂ ਦੀ ਲੋੜ ਨਹੀਂ ਹੁੰਦੀ। ਜਿਹੜਾ ਬਾਣੀ ਪੜ੍ਹ ਸਕਦਾ ਹੈ, ਉਹ ਗੁਰੂ ਦੀ ਬਾਣੀ ਨੂੰ ਆਪ ਪੜ੍ਹ ਸਕਦਾ ਹੈ, ਆਪ ਸਮਝ ਸਕਦਾ ਹੈ, ਆਪ ਆਪਣੇ ਜੀਵਨ ਤੇ ਲਾਗੂ ਕਰ ਸਕਦਾ ਹੈ। ਔਰ ਸਤਿਗੁਰੂ ਪਾਤਸ਼ਾਹ ਨੇ ਜਿਹੜਾ ਸ਼ਬਦ ਦਾ ਸਿਧਾਂਤ ਦਿੱਤਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਰੰਭਤਾ ਵਿੱਚ ਹੀ ਉਸੇ ਅਕਾਲ ਪੁਰਖ ਦੇ ਸਰੂਪ ਨੂੰ ਵੀ ਬਿਆਨ ਕਰ ਦਿੱਤਾ, ਉਹ ਕੈਸਾ ਏ, ਉਹਦੀ ਪਾਵਰ ਕੈਸੀ ਹੈ। ਤੇ ਪਾਤਸ਼ਾਹ ਆਪ ਲਿਖਦੇ ਨੇ, ਇੱਕ ਓੰਕਾਰ, ਤਿੰਨ ਪੜਾਓ ਦੇ ਕੇ, ਕੱਲਾ ਏਕਮਕਾਰ ਕਹਿ ਕੇ ਨਹੀਂ। ਇੱਕ ਓੰਕਾਰ, ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਕੁੱਲ ਕਾਇਨਾਤ ਨੂੰ ਸਾਜਣ ਵਾਲਾ, ਉਹਦਾ ਸਰੂਪ ਕਿੱਦਾਂ ਦਾ ਹੈ ਮਹਾਰਾਜ ਕਹਿੰਦੇ ਨੇ। ਸਤਨਾਮ, ਉਹ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਕੈਸਾ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਵਾਹਿਗੁਰੂ ਸੱਤ ਹੈ, ਉਹਦਾ ਨਾਮ ਸੱਚਾ ਏ, ਉਹਦੇ ਨਾਮ ਦੇ ਨਾਲ ਜੁੜਨਾ ਹੈ। ਤੇ ਕਾਲ ਦੀ ਮਾਰ ਤੋਂ ਪਰੇ ਆ, ਸਾਰਾ ਸੰਸਾਰ ਕਾਲ ਦੀ ਮਾਰ ਹੇਠਾਂ ਹੈ, ਉਹ ਅਕਾਲ ਹੈ, ਕਾਲ ਦੀ ਮਾਰ ਤੋਂ ਪਰਾਂ ਹੈ, ਉਹਦਾ ਨਾਮ ਵੀ ਸੱਚਾ ਹੈ। ਕਰਤਾ ਪੁਰਖ ਹੈ, ਕੁੱਲ ਸੰਸਾਰ ਨੂੰ ਸਾਜਣ ਵਾਲਾ ਹੈ, ਇਹਦੀ ਸੰਭਾਲ ਕਰਨ ਵਾਲਾ ਹੈ। ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਤੇ ਨਿਰਵੈਰ ਹੈ, ਕਿਸੇ ਦੇ ਨਾਲ ਵੈਰ ਵੀ ਨਹੀਂ। ਤੇ ਉਹ ਅਕਾਲ ਪੁਰਖ ਆਪਣੇ ਆਪ ਤੋਂ ਪੈਦਾ ਹੋਇਆ ਹੈ, ਉਹਨੂੰ ਪੈਦਾ ਕਰਨ ਵਾਲਾ ਵੀ ਕੋਈ ਨਹੀਂ। ਇਹ ਸਰੂਪ ਇਹਦੇ ਵਿੱਚ ਬਿਆਨ ਕੀਤਾ ਹੈ ਮੂਲ ਮੰਤਰ ਵਿੱਚ। ਦੁਨੀਆ ਦੇ ਅੰਦਰ ਹਰ ਇੱਕ ਜੀਵ ਜੰਤੂ ਨੂੰ ਕੋਈ ਨਾ ਕੋਈ ਪੈਦਾ ਕਰਨ ਵਾਲਾ ਹੈ, ਪਰ ਅਕਾਲ ਪੁਰਖ ਦੀ ਹਸਤੀ ਜਿਹੜੀ ਐਸੀ ਆ, ਉਹਨੂੰ ਪੈਦਾ ਕਰਨ ਵਾਲਾ ਕੋਈ ਨਹੀਂ, ਉਹ ਸੈਭੰ ਹੈ। ਔਰ ਉਹ ਮਿਲਦਾ ਕਿਵੇਂ ਹੈ? ਤੇ ਮਹਾਰਾਜ ਕਹਿੰਦੇ ਨੇ ਮਿਲਦਾ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਰਹਿਮਤ ਦੇ ਨਾਲ। ਹੁਣ ਗੁਰੂ ਕੌਣ ਹੈ? ਕਵਣ ਗੁਰੂ ਕਿਸ ਕਾ ਤੂੰ ਚੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਹੈ ਸ਼ਬਦ। ਜਦੋਂ ਇਸ ਚੀਜ਼ ਨੂੰ, ਐਨੇ ਮੂਲ ਮੰਤਰ ਨੂੰ ਵੀ ਸਮਝ ਲਵਾਂਗੇ, ਫਿਰ ਆਲੇ ਦੁਆਲੇ ਸਿਰ ਨਹੀਂ ਸਿੱਖ ਝੁਕਾਏਗਾ, ਫਿਰ ਥਾਂ ਥਾਂ ਤੇ ਮੱਥੇ ਨਹੀਂ ਰਗੜੇਗਾ, ਫਿਰ ਧਾਗਿਆਂ ਤਵੀਤਾਂ ਤੋਂ ਰਹਿਤ ਹੋ ਜਾਏਗਾ, ਫਿਰ ਕੇਵਲ ਸ਼ਬਦ ਦੇ ਸਿਧਾਂਤ ਦੇ ਨਾਲ ਜੁੜੇਗਾ, ਜਦੋਂ ਐਨੀ ਗੱਲ ਨੂੰ ਵੀ ਸਮਝ ਲਿਆ। ਤੇ ਅੱਗੇ ਮਹਾਰਾਜ ਨੇ ਫਿਰ ਆਰੰਭਤਾ ਕੀਤੀ ਹੈ ਬਾਣੀ ਦੀ, ਜਪ।
ਜਪ ਬਾਣੀ ਦੀ ਆਰੰਭਤਾ ਕਰਕੇ ਕਹਿੰਦੇ ਨੇ ਆਦ ਸੱਚ। ਉਹ ਅਕਾਲ ਪੁਰਖ, ਆਦ ਕਹਿੰਦੇ ਨੇ ਮੁੱਢ ਤੋਂ, ਮੁੱਢ ਤੋਂ ਸੱਚ ਹੈ। ਅੱਗੇ ਆਉਂਦਾ ਸ਼ਬਦ ਜੁਗਾਦ ਸੱਚ। ਮੁੱਢਾਂ ਦੇ ਵੀ ਸ਼ੁਰੂ ਤੋਂ, ਜੁਗਾਂ ਜੁਗੰਤਰਾਂ ਤੋਂ ਸੱਚ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ। ਤੇ ਮਹਾਰਾਜ ਕਹਿੰਦੇ ਨੇ ਹੁਣ ਵੀ ਸੱਚ ਹੈ, ਹੋਸੀ ਭੀ ਸੱਚ। ਅੱਗੇ ਸੰਸਾਰ ਵਿੱਚ, ਸੰਸਾਰ ਦੇ ਅੰਦਰ ਸੱਚ ਹੀ ਰਹੇਗਾ ਤੇ ਉਹ ਅਕਾਲ ਪੁਰਖ ਦਾ ਵਜੂਦ ਇਸੇ ਤਰ੍ਹਾਂ ਕਾਇਮ ਰਹੇਗਾ ਸੰਸਾਰ ਦੇ ਅੰਦਰ। ਜਦੋਂ ਯੁੱਗ ਨਹੀਂ ਸਨ, ਉਦੋਂ ਵੀ ਉਹ ਅਕਾਲ ਪੁਰਖ ਦੀ ਹਸਤੀ ਕਾਇਮ ਸੀ ਤੇ ਹੁਣ ਵੀ ਕਾਇਮ ਹੈ ਤੇ ਬਾਅਦ ਵਿੱਚ ਵੀ ਕਾਇਮ ਰਹੇਗੀ। ਅਸਲ ਵਿੱਚ ਜਪ ਦੀ ਪਾਵਨ ਪਵਿੱਤਰ ਬਾਣੀ, ਜਿਹਨੂੰ ਜਪਜੀ ਸਾਹਿਬ ਕਹਿੰਦੇ ਆ, ਇਹਨੂੰ ਕਿਤੇ ਧਿਆਨ ਦੇ ਨਾਲ ਪੜ੍ਹ ਲਈਏ, ਸਮਝ ਲਈਏ, ਇਹਦੇ ਵਿੱਚੋਂ ਹੀਰੇ ਮੋਤੀ ਮਿਲਦੇ ਨੇ। ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਅਗਾਂਹ ਵਧਾਂ। ਆਓ ਇਤਿਹਾਸ ਦੀਆਂ ਇੱਕ ਦੋ ਵੰਨਗੀਆਂ ਤੁਹਾਡੇ ਨਾਲ ਜ਼ਿਕਰ।